ਅਸੀਂ ਇੱਕ ਢਾਈ ਮਹੀਨੇ ਪੁਰਾਣੀ ਜਿਹੜੀ ਕਣਕ ਆ, ਢਾਈ ਮਹੀਨੇ ਦੀ ਹੋ ਚੁੱਕੀ ਆ ਇਹ ਕਣਕ, ਇਸ ਕਣਕ ਨੂੰ ਅਸੀਂ ਆਹ ਦੇਖੋ ਸਾਈਡਾਂ ਤੇ ਕਿ ਅਸੀਂ ਬੱਕਰੀਆਂ ਨੂੰ ਇਹਨੂੰ ਖਵਾ ਰਹੇ ਹਾਂ।
ਜੀ ਇਹ ਕਾਰਨ ਹੈ ਜੀ, ਇੱਕ ਤਾਂ ਜਦੋਂ ਇਹ ਕਣਕ ਖਾਂਦੇ ਆ ਜੀ, ਮਤਲਬ ਆਪਾਂ ਚਰਾ ਦੇ ਅੱਗੇ, ਹੁਣ ਨਹੀਂ, ਪਹਿਲਾਂ ਤੋਂ ਚਰਾਉਂਦੇ ਆ ਜੀ।
ਹੂੰ ਹੂੰ
ਇਹ ਕਣਕ ਤਾਂ ਫਿਰ ਉਸ ਤੋਂ ਬਾਅਦ ਫਟਾਰਾ ਬਹੁਤ ਹੁੰਦਾ ਜੀ।
ਅੱਛਾ ਜੀ।
ਹਾਂਜੀ ਹਾਂਜੀ, ਬੂਟਾ ਮਤਲਬ ਜ਼ਿਆਦਾ ਹੁੰਦਾ। ਇਹ ਪੰਜਾਂ ਚੌਂ ਦਿਨਾਂ ਬਾਅਦ ਫੇਰ ਇੱਕੋ ਜਿਹੀ ਹੋ ਜਾਣੀ, ਰਲ ਜਾਣੀ। ਸਾਨੂੰ ਹੋ ਹੀ ਗਏ ਜੀ ਅੱਠ ਦਸ ਸਾਲ ਹੋ ਗਏ ਜੀ।
ਤੁਸੀਂ ਆਪੇ ਲਾ ਪਏ ਸੀ ਜਾਂ ਕਿਸੇ ਤੋਂ ਸਿੱਖਿਆ ਸੀ?
ਹਾਂਜੀ ਹਾਂਜੀ, ਜਦੋਂ ਦੇਖਿਆ ਜੀ ਜਾਂਦੇ ਹੁੰਦੇ ਬੱਕਰੀਆਂ ਥੋੜ੍ਹੇ ਜਿੱਥੋਂ ਕਿ ਚਾ ਮਤਲਬ ਤੁਰੇ ਜਾਂਦੇ ਬੱਕਰੀਆਂ ਖਾ ਜਾਂਦੀਆਂ ਜੀ, ਉੱਥੋਂ ਅਸੀਂ ਦੇਖਦੇ ਰਹੇ ਬੂਟੇ ਦਾ ਫਟਾਰਾ ਬਹੁਤ ਹੁੰਦਾ ਹੈਗਾ ਜੀ।
ਹੂੰ
ਫਿਰ ਅਸੀਂ ਉਦੋਂ ਤੋਂ ਆਰੰਭ ਕਰ ਦਿੱਤਾ ਵੀ ਇਹ ਚਾਰਿਆ ਕਰੋ ਜੀ। ਮੰਨ ਲਓ ਜੇ ਅੱਠ ਰੱਖੇ ਆ ਡੱਖੇ ਆ ਜੀ ਇਹਦੇ ਕਣਕ ਦੇ, ਮੰਨ ਲਓ ਹੁਣ ਜਦੋਂ ਫਟਾਰਾ ਮਤਲਬ ਤੋਂ ਖਾ ਗਏ, ਬੱਕਰੀਆਂ ਖਾ ਗਏ, ਇਹ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਡੱਖੇ ਹੋ ਜਾਣੇ ਆ ਜੀ।
ਹੂੰ
ਮਤਲਬ ਹਾਂ ਜ਼ਿਆਦਾ ਮਤਲਬ ਇਹਦਾ ਫਟਾਰਾ ਹੋਣਾ ਜੀ।
ਅੱਠਾਂ ਤੋਂ ਕਣਕ ਦੀ ਕਿਸਮ ਕੋਈ ਵੀ ਹੋਵੇ?
ਹਾਂ, ਕਣਕ ਦੀ ਕੋਈ ਵੀ ਹੋਵੇ ਜੀ।
ਠੀਕ ਹੈ, ਤੁਸੀਂ ਹਰੇਕ ਤਰ੍ਹਾਂ ਦੀ ਕਣਕ ਤੇ ਕਰਕੇ ਦੇਖਿਆ?
ਹਾਂ, ਹਰੇਕ ਤਰ੍ਹਾਂ ਦੀ ਆਪਾਂ ਲਿਆਉਂਦੇ ਨਾ, ਚਰਾਉਂਦੇ ਆ ਜੀ।
ਹੂੰ ਇਸ ਤਰ੍ਹਾਂ ਉਹਨੇ ਖਾ ਲਏ ਯਾਰ ਇਹ, ਹਨਾ?
ਹਾਂਜੀ ਹਾਂ ਹਾਂਜੀ ਹਾਂਜੀ, ਖਾ ਲੈਣਾ। ਹੋਰ ਥੱਲੇ ਰਗੜੀ ਜਾਣਾ ਹਾਲੇ ਨਾ, ਖਾਈ ਜਾਣਾ ਹਾਲੇ ਤਾਂ, ਹਾਲੇ ਰਹਿਣ ਰਗੜਾ ਕੇ ਕਰ ਕਾਫੀ ਨੀਵੀਂ ਕਰ ਦੇਣੀ ਇਹਨਾਂ ਨੇ।
ਅੱਛਾ ਜੀ। ਹੁਣ ਕੋਈ ਖਾਦ ਜਾਂ ਕੋਈ ਸਪਰੇਅ ਇਹਨਾਂ ਨੂੰ ਬੱਕਰੀਆਂ ਨੂੰ ਖਵਾਉਣ ਤੋਂ ਬਾਅਦ
ਇਹ ਨਹੀਂ ਜੀ, ਨਹੀਂ ਜੀ, ਕੋਈ ਨਹੀਂ ਕਰਨੀ ਜੀ।
ਏਦਾਂ ਹੀ ਛੱਡ ਦੇਣਾ?
ਹਾਂਜੀ ਹਾਂਜੀ, ਹੁਣ ਦਿਨ ਦਾ ਦਿਨ ਅਸੀਂ ਲੋਹੜੀ ਮਾ ਦਿਨ ਖੁੱਲ ਜਾਂਦੇ ਆ ਜੀ, ਕਣਕ ਤਾਂ ਝੱਟ ਰਲ ਜਾ, ਮਤਲਬ ਵੱਧ ਨਹੀਂ ਹੈ ਜੀ।
ਪਿਛਲੀ ਵੀਡੀਓ ਜਿਹੜੀ ਆਪਾਂ ਕਰੀ ਸੀ ਤੁਹਾਨੂੰ ਯਾਦ ਆ, ਉਹਦੇ ਵਿੱਚ ਆਪਾਂ ਸੋਨਾ ਮੋਤੀ ਕਣਕ ਦੇ ਉੱਤੇ ਜਿਹੜੀ ਆਰਗੈਨਿਕ ਸਪਰੇਅ ਦਾ ਐਕਸਪੈਰੀਮੈਂਟ ਤੁਹਾਨੂੰ ਦੱਸਿਆ ਸੀਗਾ। ਆਰਗੈਨਿਕ ਸਪਰੇਅ ਤੁਸੀਂ ਉਹ ਕਿਸੇ ਵੀ ਕਣਕ ਤੇ ਕਰ ਸਕਦੇ ਆ, ਜ਼ਰੂਰੀ ਨਹੀਂ ਕਿ ਇਕੱਲੀ ਸੋਨਾ ਮੋਤੀ ਦੇ ਉੱਤੇ ਕਰਨੀ ਆ। ਤੇ ਹੁਣ ਅੱਜ ਜਿਹੜੀ ਆਪਾਂ ਵੀਡੀਓ ਕਰਨ ਜਾ ਰਹੇ ਆ ਉਹ ਤੁਹਾਨੂੰ ਦੱਸਣ ਲੱਗੇ ਆ ਇੱਕ ਪੁਰਾਤਨ ਤਰੀਕਾ, ਉਹ ਹੈਗਾ ਆ ਕਿ ਅਸੀਂ ਇੱਕ ਢਾਈ ਮਹੀਨੇ ਪੁਰਾਣੀ ਜਿਹੜੀ ਕਣਕ ਆ, ਢਾਈ ਮਹੀਨੇ ਦੀ ਹੋ ਚੁੱਕੀ ਆ ਇਹ ਕਣਕ, ਇਸ ਕਣਕ ਨੂੰ ਅਸੀਂ ਆਹ ਦੇਖੋ ਸਾਈਡਾਂ ਤੇ ਕਿ ਅਸੀਂ ਬੱਕਰੀਆਂ ਨੂੰ ਇਹਨੂੰ ਖਵਾ ਰਹੇ ਹਾਂ। ਕਿਉਂ ਖਵਾ ਰਹੇ ਹਾਂ, ਕਿੱਦਾਂ ਖਵਾ ਰਹੇ, ਇਹਦੇ ਬਾਰੇ ਜਿਹੜੀ ਗੱਲਬਾਤ ਹੈ ਉਹ ਤੁਹਾਨੂੰ ਅਸੀਂ ਸਾਰੀ ਸੁਣਾ ਦਿੰਦੇ। ਗਿਆਨੀ ਜੀ, ਆਹ ਬੱਕਰੀਆਂ ਚੁਗੀ ਜਾਂਦੀਆਂ ਸਾਰੀ ਕਣਕ, ਇਹਨਾਂ ਨੇ ਖਾ ਜਾਣੀ ਆ, ਚਰ ਜਾਣੀ ਆ, ਤੇ ਇਹ ਕਿਉਂ, ਕਾਰਨ ਕੀ ਆ ਇਹਦਾ?
ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹਦਾ ਜੀ ਇਹ ਕਾਰਨ ਹੈ ਜੀ, ਇੱਕ ਤਾਂ ਜਦੋਂ ਇਹ ਕਣਕ ਖਾਂਦੇ ਆ ਜੀ, ਮਤਲਬ ਆਪਾਂ ਚਰਾ ਦੇ ਅੱਗੇ, ਹੁਣ ਨਹੀਂ, ਪਹਿਲਾਂ ਤੋਂ ਚਰਾਉਂਦੇ ਆ ਜੀ।
ਹੂੰ ਹੂੰ
ਇਹ ਕਣਕ ਤਾਂ ਫਿਰ ਉਸ ਤੋਂ ਬਾਅਦ ਫਟਾਰਾ ਬਹੁਤ ਹੁੰਦਾ ਜੀ।
ਅੱਛਾ ਜੀ।
ਹਾਂਜੀ ਹਾਂਜੀ, ਬੂਟਾ ਮਤਲਬ ਜ਼ਿਆਦਾ ਹੁੰਦਾ, ਜਿੱਦਾਂ ਹਰੇਕ ਚੀਜ਼ ਦੀ ਆਪਾਂ ਕਟਿੰਗ ਕਰਦੇ ਆ, ਜਿੱਦਾਂ ਹੁਣ ਅਮਰੂਦਾਂ ਦੀ ਕਰਦੇ ਆ ਹਨਾ, ਆੜੂਆਂ ਦੀ ਕਰਦੇ ਆ, ਤੇ ਵੀ ਫਲ ਫਰੂਟ ਜ਼ਿਆਦਾ ਲੱਗੇ ਜੀ ਹਨਾ।
ਹੂੰ ਹੂੰ ਅੱਛਾ ਜੀ।
ਇਹਦੇ ਵੀ ਇੱਕ ਕਿਸਮ ਦਾ ਜੀ ਕਟਾਈ ਆ ਜੀ ਹੁਣ।
ਅੱਛਾ ਜੀ।
ਹਾਂਜੀ ਹਾਂਜੀ, ਇਹਦੇ ਨਾਲ ਇਹਦਾ ਜੀ ਫਟਾਰਾ ਬਹੁਤ ਜਲਦੀ ਹੋਣਾ ਜੀ। ਇਹ ਪੰਜਾਂ ਚੌਂ ਦਿਨਾਂ ਬਾਅਦ ਫੇਰ ਇੱਕੋ ਜਿਹੀ ਹੋ ਜਾਣੀ, ਰਲ ਜਾਣੀ ਕਣਕ ਜੀ।
ਤੁਸੀਂ ਪਹਿਲਾਂ ਇਹ ਦੱਸੋ, ਤੁਸੀਂ ਇਹ ਕੰਮ ਕਦੋਂ ਤੋਂ ਕਰ ਰਹੇ ਆ?
ਹਾਂਜੀ, ਸਾਨੂੰ ਹੋ ਹੀ ਗਏ ਜੀ ਅੱਠ ਦਸ ਸਾਲ ਹੋ ਗਏ ਜੀ।
ਤੁਸੀਂ ਆਪੇ ਲਾ ਪਏ ਸੀ ਜਾਂ ਕਿਸੇ ਤੋਂ ਸਿੱਖਿਆ ਸੀ?
ਹਾਂਜੀ ਹਾਂਜੀ, ਜਦੋਂ ਦੇਖਿਆ ਜੀ ਜਾਂਦੇ ਹੁੰਦੇ ਬੱਕਰੀਆਂ ਥੋੜ੍ਹੇ ਜਿੱਥੋਂ ਕਿ ਚਾ ਮਤਲਬ ਤੁਰੇ ਜਾਂਦੇ ਬੱਕਰੀਆਂ ਖਾ ਜਾਂਦੀਆਂ ਜੀ, ਉੱਥੋਂ ਅਸੀਂ ਦੇਖਦੇ ਰਹੇ ਬੂਟੇ ਦਾ ਫਟਾਰਾ ਬਹੁਤ ਹੁੰਦਾ ਹੈਗਾ ਜੀ।
ਹੂੰ
ਫਿਰ ਅਸੀਂ ਉਦੋਂ ਤੋਂ ਆਰੰਭ ਕਰ ਦਿੱਤਾ ਵੀ ਇਹ ਚਾਰਿਆ ਕਰੋ ਜੀ। ਜੇ ਆਪਾਂ ਤਾਂ ਉੱਦਾਂ ਜਿੱਦਾਂ ਜੀ ਮੈਂ ਦੇਖਦਾ ਹੁੰਦਾ ਜਿੱਥੋਂ ਵੀ ਹੁਣ ਪਸ਼ੂ ਵੀ ਜ਼ਿਆਦਾ ਖਾ ਜਾਂਦੇ ਸੀਗੇ ਜੀ, ਉੱਥੇ ਵੀ ਫਟਾਰਾ ਬਹੁਤ ਹੋ ਜਾਂਦੇ, ਕਣਕ ਦਾ ਝਾੜ ਵੱਧਦਾ ਹੈਗਾ ਜੀ। ਹਾਂਜੀ, ਇਹ ਹੈਗਾ ਜੀ ਰੌਲੀ ਪਿੰਡ ਆ ਜੀ, ਇੱਥੋਂ ਆਪਣੇ ਤੋਂ ਪੈ ਹੀ ਜਾਣਾ ਮੈਂ ਕਿਹਾ ਚਾਰ ਕੁ ਕਿਲੋਮੀਟਰ ਪੈ ਜਾਂਦਾ ਹੋਣਾ ਜੀ।
ਅੱਛਾ ਜੀ।
ਇੰਨਾ ਕਿ ਹੋਣਾ ਜੱਗਿਆ ਨਾ?
ਵੀਰ ਜੀ ਦਾ ਵੀਰ ਜੀ ਦਾ ਇਹਨਾਂ ਦਾ ਪਿੰਡ ਜਿਹੜਾ ਰੌਲੀ ਹੈ?
ਹਾਂ ਹਾਂਜੀ, ਰੌਲੀ ਆ ਜੀ।
ਠੀਕ ਆ। ਤੇ ਇੱਧਰ ਸਿੰਘ ਸਾਹਿਬ ਦਾ?
ਹਾਂਜੀ, ਇਹਨਾਂ ਦਾ ਵੀ ਰੌਲੀ ਆ ਜੀ।
ਰੌਲੀ ਤੋਂ।
ਹਾਂਜੀ
ਠੀਕ ਹੈ, ਠੀਕ ਹੈ।
ਹਾਂਜੀ, ਰੌਲੀ ਤੋਂ ਆ ਜੀ। ਤੇ ਇਹਨਾਂ ਨੂੰ ਬੇਨਤੀ ਕਰੀ ਦੀ ਆ ਵੀ ਭਾਈ ਸਾਨੀ ਤੁਸੀਂ ਕਣਕ ਚਾਰਨੀ ਆ ਜੀ।
ਅੱਛਾ
ਹਾਂਜੀ ਹਾਂਜੀ
ਹਾਂਜੀ
ਜੀ, ਠੀਕ ਹੈ। ਤੇ ਤੁਸੀਂ ਜਿਹੜਾ ਇਹ ਸਿੰਘ ਸਾਹਿਬ ਲਿਆਉਂਦੇ ਆ, ਜਿੱਦਾਂ ਬੱਕਰੀਆਂ ਲਿਆਉਂਦੇ ਆ, ਤੁਸੀਂ ਇਹ ਕੰਮ ਕਿੰਨੇ ਚਿਰ ਤੋਂ ਮਤਲਬ ਆਹ ਕਣਕ ਖਵਾਉਣ ਵਾਲਾ ਬੱਕਰੀਆਂ ਨੂੰ ਕਰਦੇ ਹੋ?
ਹਾਂਜੀ। ਸਾਨੂੰ ਹੋ ਗਏ ਜੀ ਦਸ ਬਾਰਾਂ ਸਾਲ ਹੋ ਗਏ।
ਅੱਛਾ ਜੀ, ਕਾਮਯਾਬ ਆ ਇਹ?
ਹਾਂਜੀ ਹਾਂਜੀ ਹਾਂਜੀ
ਪੁਰਾਣੇ ਸਮਿਆਂ 'ਚ ਵੀ ਬਜ਼ੁਰਗ ਇਦਾਂ ਕਰਦੇ ਹੁੰਦੇ ਸੀ?
ਹਾਂਜੀ ਹਾਂਜੀ
ਕਰਦੇ ਨੇ।
ਹਾਂਜੀ, ਫਟਾਰਾ ਹੁੰਦਾ ਕੋਈ ਵੀ ਚੀਜ਼ ਦਾ ਫਟਾਰਾ ਹੁੰਦਾ ਜ਼ਿਆਦਾ।
ਹਾਂਜੀ
ਜਦੋਂ ਆਪਾਂ ਸੰਗ ਆ ਕੇ ਤੂਹ ਤੇ ਲਾ ਲਓ ਜੀ, ਹੁਣ ਤੂਹ ਦੀ ਆਪਾਂ ਸੰਗਾਈ ਕਰ ਦਈਏ, ਉਹਦਾ ਫਟਾਰਾ ਬਹੁਤ ਹੁੰਦਾ ਜੀ।
ਹਾਂਜੀ।
ਇਹਦਾ ਨੁਕਸਾਨ ਤਾਂ ਨਹੀਂ ਕੋਈ?
ਨਹੀਂ ਜੀ, ਜ਼ਿਆਦਾ ਫੁੱਟਦੀ ਹੈ ਜੀ।
ਨਹੀਂ, ਨੁਕਸਾਨ ਕੋਈ ਨਹੀਂ ਇਹਦਾ ਜੀ, ਕੋਈ ਨੁਕਸਾਨ ਨਹੀਂ ਗਾ ਜੀ।
ਅੱਛਾ ਜੀ, ਜਿੱਥੋਂ ਜਾਣੀ ਇਹਨੇ ਖਾ ਲਈ ਉੱਥੋਂ ਜ਼ਿਆਦਾ ਫੁੱਟ
ਹਾਂਜੀ ਹਾਂਜੀ
ਝਾੜ ਵਧਣਾ ਵਾ।
ਹਾਂ, ਜ਼ਿਆਦਾ ਫਟਾਰਾ ਹੋਣਾ ਜੀ।
ਝਾੜ ਵੱਧ ਜਾਂਦਾ ਕੋਈ?
ਹਾਂਜੀ ਹਾਂਜੀ, ਵੱਧਦਾ ਝਾੜ।
ਅੱਛਾ, ਝਾੜ ਤੇ ਤੁਸੀਂ ਆਏ ਆ, ਮੈਨੂੰ ਇਹਨਾਂ ਦੱਸ ਦਿਓ ਝਾੜ ਕਿੰਨਾ ਕੁ ਵਧਣ ਦੇ ਚਾਂਸ ਰਹਿੰਦੇ ਕਿੱਲੇ ਪਿੱਛੇ?
ਜਿੱਦਾਂ ਮੰਨ ਲਓ ਜੀ ਹੁਣ ਬੂਟਾ ਜਿੱਦਾਂ ਮੰਨ ਲਓ ਜੇ ਅੱਠ ਰੱਖੇ ਆ ਡੱਖੇ ਆ ਜੀ ਇਹਦੇ ਕਣਕ ਦੇ ਮੰਨ ਲਓ ਹੁਣ ਜਦੋਂ ਫਟਾਰਾ ਮਤਲਬ ਤੋਂ ਖਾ ਗਏ, ਬੱਕਰੀਆਂ ਖਾ ਗਏ, ਇਹ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਡੱਖੇ ਹੋ ਜਾਣੇ ਆ ਜੀ।
ਹੂੰ
ਮਤਲਬ ਹਾਂ ਜ਼ਿਆਦਾ ਮਤਲਬ ਇਹਦਾ ਫਟਾਰਾ ਹੋਣਾ ਜੀ ਉਹਨਾਂ ਹਨਾ, ਤੇ ਉਹਦੇ ਨਾਲ ਫਿਰ ਆਪ ਝਾੜ ਤਾਂ ਆਟੋਮੈਟਿਕ ਵਧਣਾ ਹੀ ਆ ਜੀ ਹਨਾ।
ਅੱਠਾਂ ਤੋਂ। ਕਣਕ ਦੀ ਕਿਸਮ ਕੋਈ ਵੀ ਹੋਵੇ?
ਹਾਂ, ਕਣਕ ਦੀ ਕੋਈ ਵੀ ਹੋਵੇ ਜੀ।
ਠੀਕ ਹੈ, ਤੁਸੀਂ ਹਰੇਕ ਤਰ੍ਹਾਂ ਦੀ ਕਣਕ ਤੇ ਕਰਕੇ ਦੇਖਿਆ।
ਹਾਂ, ਹਰੇਕ ਤਰ੍ਹਾਂ ਦੇ ਆਪਾਂ ਲਿਆਉਂਦੇ ਨਾ ਚਰਾਉਂਦੇ ਆ ਜੀ।
ਇਹ ਜਿਹੜੀ ਕਣਕ ਆ, ਇਹ ਕਣਕ ਕਿੰਨੀ ਕਦੋਂ ਬੀਜੀ ਸੀ?
ਇਹ ਆਪਾਂ ਨੰਬਰ ਤੇ ਪਹਿਲੇ ਹਫ਼ਤੇ ਬੀਜੀ ਆ ਜੀ। ਹਾਂਜੀ, ਇਹ ਆ ਦੋ ਸੌ ਬਾਈ ਹੋਣੀ ਆ ਜੀ।
ਇਹ ਕਿਹੜੀ ਕਿਸਮ ਆ ਇਹ? ਆਰ ਦੋ ਸੌ ਬਾਈ?
ਨਹੀਂ, ਕੱਲੀ ਦੋ ਸੌ ਬਾਈ ਆ ਜੀ, ਦੋ ਦੋ ਸੌ ਬਾਈ ਆ ਜੀ।
ਅੱਛਾ, ਦੋ ਸੌ ਬਾਈ ਕਿਸਮ, ਠੀਕ ਆ, ਦੋ ਸੌ ਬਾਈ।
ਹਾਂਜੀ
ਤੇ ਤੁਸੀਂ ਪਹਿਲਾਂ ਵੀ ਕਦੇ ਕੀਤਾ ਇਹ ਐਕਸਪੈਰੀਮੈਂਟ?
ਹਾਂਜੀ ਹਾਂਜੀ, ਆਪਾਂ ਹਰੇਕ ਸਾਲ ਹੀ ਕਰਦੇ ਸਾਂ, ਤਾਂ ਦਸ ਸਾਲ ਹੀ ਹੋ ਗਿਆ, ਦਸ ਗਿਆਰਾਂ ਸਾਲ ਹੋ ਗਏ ਜੀ।
ਅੱਛਾ, ਆ ਯਾਰ ਮਨਵੀਰ, ਆ ਬੱਕਰੀ ਦਿਖਾਲ ਚਰਦੀ ਤੇ ਥੱਲੇ ਬੈਠ ਕੇ ਬੂਟਾ ਦਿਖਾਲ ਦੇ ਕੋਲੋਂ ਵੀ ਦੇਖ ਕਿਵੇਂ ਤਕਰੀਬਨ ਮੇਰਾ ਖਿਆਲ ਆ ਸਾਰਾ ਬੂਟਾ ਖਾ ਗਈ ਆ, ਹਨਾ ਜੀ?
ਉਹ ਖਾਂਦੇ ਜਿਹੜੇ
ਤੇ ਬੱਕਰੀਆਂ ਸਾਰਾ ਬੂਟਾ ਖਾਈ ਜਾਂਦੀਆਂ ਤਕਰੀਬਨ ਕਾਫੀ ਹਫ਼ਤੇ ਆ।
ਆਹ ਦੇਖੋ ਜੀ, ਆਹ ਖਾਧਾ ਪਿਆ ਦੇਖੋ ਜੀ, ਆਹ ਦੇਖੋ। ਹਾਂਜੀ, ਆਹ ਖਾ ਗਿਆ ਦੇਖੋ ਜੀ।
ਹਾਂਜੀ ਹਾਂਜੀ, ਆ ਦੇਖੋ ਇਸ ਤਰ੍ਹਾਂ ਉਹਨੇ ਖਾ ਲਿਆ ਨੇ, ਹਨਾ?
ਹਾਂ ਹਾਂਜੀ ਹਾਂਜੀ, ਖਾ ਲੈਣਾ। ਹੋਰ ਥੱਲੇ ਰਗੜੀ ਜਾਣਾ ਹਾਲੇ ਨਾ, ਖਾਈ ਜਾਣਾ ਜੀ ਹਾਲੇ
ਅੱਛਾ ਜੀ,
ਹਾਂਜੀ, ਖਾ ਲੈਣਾ।
ਤਾਂ, ਹਾਲੇ ਰਹਿਣ ਰਗੜਾ ਕੇ ਕਰ ਕਾਫੀ ਨੀਵੀਂ ਕਰ ਦੇਣੀ ਇਹਨਾਂ ਨੇ ਜੀ।
ਅੱਛਾ ਜੀ, ਇਹਨਾਂ ਨੇ ਚੰਗੀ ਕਰ ਦੇਣੀ ਆ ਜੀ।
ਹਾਂਜੀ ਹਾਂਜੀ, ਮੇਰੇ ਖਿਆਲ ਲਗਭਗ ਸੌ ਕੁ ਦੇ ਲਾਗੇ ਬੱਕਰੀ ਹੋਣੀ ਇਹਨਾਂ ਦੀ ਜੀ।
ਹਾਂਜੀ।
ਹਾਂ, ਕਈ ਇੱਕ ਉਹ ਤਾਂ ਖਾ ਖੂ ਕੇ ਬੈਠ ਗਈ ਹੈ, ਥੱਕ ਗਈ ਹੈ
ਹਾਂ, ਬੈਠੀਆਂ ਬਸ ਏਦਾਂ ਬੈਠੀਆਂ ਰਹਿਣਾ ਜੀ। ਦੇਖੋ ਕਿੱਥੋਂ ਤੱਕ ਟੋਲਾ ਉਹ ਤੱਕ ਗਿਆ ਹੋਇਆ ਜੀ ਹਨਾ, ਚਾਰ ਸਵੇਰੇ ਬੱਕਰੀਆਂ ਬੱਕਰੀਆਂ ਜੀ ਹਨਾ ਜੀ।
ਤਾਂ ਆਨੰਦ ਚ ਆ। ਹਾਂਜੀ ਹਾਂਜੀ। ਤੇ ਇਹ ਜਿਹੜੀ ਕਣਕ ਆ, ਇਹ ਪਹਿਲੇ ਪਹਿਲੇ ਹਫ਼ਤੇ ਦੀ ਬੀਜੀ ਆ, ਦੋ ਸੌ ਬਾਈ ਕਿਸਮ ਆ। ਅੱਛਾ, ਇਹਨੂੰ ਕੋਈ ਸਪਰੇਅ ਸਪਰੂ?
ਹਾਂਜੀ, ਸਪਰੇਅ ਤਾਂ ਜਿੱਦਾਂ ਜੀ ਕੱਖ ਤੋਂ ਵੀ ਕੀਤੀ ਸੀ ਇਹਨੂੰ।
ਅੱਛਾ ਜੀ, ਤੇ ਇਹਦੇ ਉੱਤੇ ਕੋਈ ਖਾਦ?
ਹਾਂਜੀ ਹਾਂਜੀ ਹਾਂਜੀ, ਇਹ ਤਾਂ ਜਿੱਦਾਂ ਮਤਲਬ ਯੂਰੀਆ ਪਈ ਹੋਈ ਨਾ ਕਣਕਾਂ ਦੇ ਜੀ।
ਠੀਕ ਆ, ਠੀਕ ਆ, ਤੁਸੀਂ ਪਾਈ ਹੋਈ ਆ।
ਹਾਂਜੀ ਹਾਂਜੀ, ਉਹ ਵੀ ਹੋ ਗਿਆ ਹੁਣ ਪੰਦਰਾਂ ਪੰਦਰਾਂ ਵੀਹ ਦਿਨ ਹੋ ਗਿਆ ਹੋਣੇ ਜੀ।
ਕਿੰਨੀ ਕੁ ਪਾਈ ਆ? ਹੁਣ ਮੈਨੂੰ ਇਹ ਦੱਸੋ, ਜਦੋਂ ਆਪਾਂ ਖਵਾਤੀ ਆ, ਇਹ ਤੋਂ ਬਾਅਦ ਚਲੋ ਇਹ ਤੋਂ ਪਹਿਲਾਂ ਪਾਣੀ ਤੁਸੀਂ ਇੱਕ ਅੱਧਾ ਲਾਇਆ ਕੋਈ?
ਹਾਂਜੀ ਹਾਂਜੀ ਹਾਂਜੀ, ਇੱਕ ਲੱਗਾ ਜੀ ਬਸ।
ਮੀਂਹ ਵੀ ਪੈ ਗਿਆ ਨਾ ਇੱਕ ਦੋ ਤਾਂ ਹਨਾ?
ਹਾਂਜੀ, ਮੀਂਹ ਪੈ ਗਿਆ ਜੀ। ਹਾਂਜੀ, ਖੱਤਾ ਗਿੱਲਾ, ਹਾਲੇ ਵੀ ਗਿੱਲਾ ਜੀ।
ਹਾਂ, ਚਲੋ ਗਿੱਲਾ ਖੱਤਾ ਆ, ਆਪਾਂ ਗਿੱਲੇ ਖੱਤੇ 'ਚ ਹੀ ਖੜੇ ਆ।
ਹਾਂਜੀ ਹਾਂਜੀ, ਗਿੱਲਾ ਜੀ। ਹਾਂਜੀ
ਅੱਛਾ, ਇਹ ਸੁਪਰ ਸੀਡਰ ਦੀ ਬਿਜਾਈ ਆ ਹਨਾ?
ਹਾਂਜੀ ਹਾਂਜੀ
ਅੱਛਾ, ਮੈਨੂੰ ਇੱਕ ਹੋਰ ਦੱਸ ਦਿਓ, ਪਰਾਲੀ ਵਿੱਚ ਹੀ ਆ ਨਾ?
ਹਾਂ, ਸਾਰੀ ਪਰਾਲੀ ਟੋਟਲ ਵਿੱਚ ਹੈ ਜੀ।
ਠੀਕ ਹੈ, ਠੀਕ ਹੈ, ਚਲੋ ਇਹ ਵੀ ਮੰਨ ਲੈਂਦੇ।
ਹਾਂਜੀ ਹਾਂਜੀ
ਅੱਛਾ, ਇੱਕ ਮੈਨੂੰ ਇਹ ਦੱਸ ਦਿਓ ਕਿ ਜਿਹੜਾ ਹੁਣ ਜਿੱਦਾਂ ਹੁਣ ਆਪਾਂ ਇਹਨੂੰ ਕਰ ਦਿੱਤਾ ਆ ਹਨਾ, ਤੇ ਇਹ ਦੋਸਤ ਇਹ ਜਾਣਨਾ ਚਾਹਣਗੇ, ਉਹ ਇਹਨੂੰ ਹੁਣ ਕੋਈ ਖਾਦ ਜਾਂ ਕੋਈ ਸਪਰੇਅ ਇਹਨਾਂ ਨੂੰ ਬੱਕਰੀਆਂ ਨੂੰ ਖਵਾਉਣ ਤੋਂ ਬਾਅਦ
ਹਾਂਜੀ। ਇਹ ਇਹ ਨਹੀਂ ਜੀ, ਨਹੀਂ ਜੀ, ਕੋਈ ਨਹੀਂ ਕਰਨੀ ਜੀ।
ਏਦਾਂ ਹੀ ਛੱਡ ਦੇਣਾ?
ਹਾਂਜੀ ਹਾਂਜੀ, ਹੁਣ ਦਿਨ ਦਾ ਦਿਨ ਅਸੀਂ ਲੋਹੜੀ ਮਾ ਦਿਨ ਖੁੱਲ ਜਾਂਦੇ ਆ ਜੀ, ਕਣਕ ਤਾਂ ਝੱਟ ਰਲ ਜਾ, ਮਤਲਬ ਵੱਧ ਨਹੀਂ ਇਹ ਜੀ।
ਓਕੇ, ਅੱਛਾ
ਹਾਂਜੀ, ਵਧ ਜਾਣੀ ਕਣਕ, ਇੱਕਦਮ ਹੋ ਜਾਣੀ ਇਹ ਜੀ। ਆ ਜਿਹੜੇ ਬੱਕਰੀਆਂ ਖਾ ਵੀ ਰਹੀਆਂ ਜੀ ਨਾ, ਇਹ ਇੱਕ ਹਫ਼ਤੇ ਦੇ ਵਿੱਚ ਵਿੱਚ ਐਨ ਐਨ ਬਰਾਬਰ ਫੇਰ ਹੋ ਜਾਣਾ ਜੀ।
ਅੱਛਾ ਜੀ, ਹਾਂਜੀ, ਅੱਛਾ ਜੀ, ਓਕੇ, ਠੀਕ ਆ।
ਹਾਂਜੀ
ਇਹ ਹਫ਼ਤੇ 'ਚ ਹੋ ਜੂਗੀ ਵੱਡੀ?
ਹਾਂ ਹਾਂ, ਬਰਾਬਰ ਹੋ ਜਾਣੀ ਹੈ ਜੀ, ਜਿੰਨਾ ਝੱਟ ਹੋ ਜਾਂਦੀ ਹੈ ਜੀ।
ਕਿੰਨੀ ਕਿੰਨੀ ਕੁ ਪੁਰਾਣੀ ਕਣਕ ਜਿਹੜੀ ਆ ਉਹ ਆਪਾਂ ਖਵਾ ਸਕਦੇ ਆ ਬੱਕਰੀਆਂ ਨੂੰ? ਜਿੱਦਾਂ ਹੁਣ ਮੰਨ ਲਾ ਇਹ ਤਾਂ ਢਾਈ ਮਹੀਨੇ ਦੀ ਲਗਭਗ ਹੋ ਗਈ ਜੇ ਨਵੰਬਰ ਦੇ ਪਹਿਲੇ ਹਫ਼ਤੇ ਬੀਜੀ ਆ ਹਨਾ, ਸਵਾ ਦੋ ਢਾਈ ਮਹੀਨੇ ਤਾਂ ਹੈਗੇ ਆ।
ਹਾਂਜੀ ਹਾਂਜੀ ਹਾਂ ਹਾਂ।
ਹੁਣ ਇਹ ਹੋਰ ਕਿੰਨੀ ਕੁ ਪੁਰਾਣੀ ਆਪਾਂ ਖਵਾ ਸਕਦੇ ਆ?
ਹੁਣ ਜਿੱਦਾਂ ਅਜੇ ਆ ਜਿਹੜਾ ਆ ਥੋੜੇ ਦਿਨ ਦਾ ਹੋਰ ਪੰਦਰਾਂ ਵੀਹ ਦਿਨ ਅਜੇ ਚਰ ਸਕਦੀ ਆ,
ਹਾਂ, ਹਜੇ ਚੱਲ ਸਕਦੀ ਆ।
ਅੱਛਾ ਅੱਛਾ।
ਹਾਂ,
ਚਰ ਸਕਦੀ ਆ।
ਠੀਕ,
ਜਨਵਰੀ ਦਾ ਮਹੀਨਾ ਜੀ, ਹਾਲੇ ਇਹਨਾਂ ਨੂੰ ਪੂਰੀ ਚਾਰਨੀ ਹੈ ਜੀ।
ਹਾਂ, ਚਰ ਜਾਂਦੀ ਆ, ਚਰ ਜਾਂਦੀ ਆ।
ਅੱਛਾ,
ਹਾਂ,
ਹਾਂਜੀ
ਠੀਕ ਹੈ।
ਉਹ ਫਿਰ ਬਾਅਦ ਚ ਫਿਰ ਗਾੜੀ ਬਾਅਦ ਚ ਜੇ ਚਾਰੀ ਫਿਰ ਸਮਾਂ ਥੋੜਾ ਰਹਿੰਦਾ ਗਾੜੀ।
ਕਿੰਨੇ ਕੁ ਕਿਸਾਨ ਆ ਜਿਹੜੇ ਇਦਾਂ ਚਰਵਾਉਂਦੇ ਆ?
ਇੱਦਾਂ ਅਜੇ ਬਾਬਾ ਥੋੜਾ ਬੜਾ ਚਲਾਉਂਦਾ ਜਿੱਦਾਂ ਇਹ, ਵੀ ਗਾਂਹ ਹੌਲੀ ਹੌਲੀ ਚੱਲ ਹੋਰ ਵੀ ਲੋਕਾਂ ਨੂੰ ਪਤਾ ਲੱਗੂਗਾ, ਚਲਾਉਣਗੇ।
ਹੂੰ। <laughs> ਮੈਂ ਇੰਨੀ ਗੱਲ ਦੱਸ ਦਵਾਂ, ਹੁਣ ਕਹਾਣੀ ਆਉਣੀ ਆ ਸਾਡੇ ਤੇ ਸਵਾਲ ਇਹ ਇਹ ਕਿੱਦਾਂ ਹਰਿਆਣੇ ਦੇ ਵਿੱਚ ਵੀ ਪਿਛਲੇ ਦਿਨੀ ਇੱਕ ਵੀਡੀਓ ਜਿਹੜੀ ਆ ਉਹ ਬਹੁਤ ਵਾਇਰਲ ਹੋਈ ਸੀਗੀ।
ਹਾਂ
ਮੈਂ ਮੈਂ ਉਹ ਵੀਡੀਓ ਦੇਖੀ ਸੀ ਥੋੜੀ ਜਿਹੀ, ਉਹ ਇਸ ਤਰ੍ਹਾਂ ਰੋਲਰ ਫੇਰ ਦਿੰਦੇ ਆ ਕਹਿੰਦੇ ਹਨਾ
ਹਾਂਜੀ, ਫੇਰਦੇ ਆ ਜੀ, ਫੇਰਦੇ ਆ ਜੀ।
ਹਾਂ ਆ
ਭਾਜੀ,
ਹਾਂਜੀ ਹਾਂਜੀ
ਫੇਰ
ਉਹ ਰੋਲਰ ਫੇਰ ਦਿੰਦੇ ਆ ਤੇ ਉਹ ਰੋਲਰ ਫੇਰ ਦਿੰਦੇ ਵੀ ਉਹ ਰੋਲਰ ਜੇ ਆ ਜਿਹੜਾ ਆ ਨਾ ਉਹ ਇਹਦਾ ਸਿਰ ਤੋੜ ਦਿੰਦਾ ਆ ਹਨਾ।
ਹਾਂਜੀ, ਫੇਰਦੇ ਆ ਜੀ। ਹਾਂ, ਮਤਲਬ ਉਹਦਾ ਕੀ ਹੁੰਦਾ ਜੀ, ਉੱਤੋਂ ਤੋੜਨਾ ਜੀ, ਤੋੜ ਕੇ ਥੱਲੇ
ਤੋੜ ਦਿੰਦਾ ਉੱਤੋਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਜਿਵੇਂ
ਫਟਾਰਾ ਕਰਨਾ ਹੁੰਦਾ ਜੀ।
ਹਾਂ
ਆਪਾਂ ਖੜੇ ਤੇ ਆ ਟੁੱਟ ਗਿਆ ਹਨਾ ਤੇ ਬੂਟਾ ਟੁੱਟ ਗਿਆ।
ਹਾਂਜੀ ਹਾਂਜੀ। ਆਹ ਜਿੱਦਾਂ ਜੀ ਹੁਣ ਭੱਜ ਗਏ ਤਾਂ ਕੋਈ ਨੁਕਸਾਨ ਨਹੀਂ ਗਾ ਜੀ,
ਨਹੀਂ ਹੋ ਜਾਣਾ ਬੂਟਾ ਤੇ।
ਅੱਛਾ ਜੀ,
ਹਾਂ
ਕੋਈ ਨੁਕਸਾਨ ਨਹੀਂ, ਸਾਰੇ ਐਨ ਸੈੱਟ ਹੋ ਜਾਣੀ ਇਹ ਜੀ, ਸਗੋਂ ਜ਼ਿਆਦਾ ਫਟਾਰਾ ਹੋ ਕੇ ਹੋਣੀ ਆ ਜੀ।
ਹੂੰ, ਹਨਾ। ਤੇ ਉਹ ਜਿਹੜੀ ਜਿਹੜੀ ਮੈਂ ਵੀਡੀਓ ਦੇਖੀ ਸੀ, ਮੈਂ ਉਸ ਉਸ ਦੇ ਐਂਗਲ ਤੋਂ ਗੱਲ ਕਰਦਾ, ਉਹ ਵੀਡੀਓ ਜਿਹੜੀ ਕਾਫੀ ਵਾਇਰਲ ਹੋਈ, ਲੋਕਾਂ ਨੇ ਦੇਖੀ ਵੀ ਆ।
ਹਾਂਜੀ ਹਾਂਜੀ
ਪਰ ਜਿਹੜੀ ਹੁਣ ਆਹ ਤਕਨੀਕ ਆ ਨਾ ਜੀ, ਤਕਰੀਬਨ ਇਹ ਉਹੋ ਜਿਹੀ ਗੱਲ ਹੀ ਆ ਵੀ ਇਹ ਵੀ ਇੱਕ ਤਰ੍ਹਾਂ ਉਹਨੂੰ ਮਤਲਬ ਇੱਕ ਸ਼ੰਗਾਈ ਕਹਿ ਲਓ ਜਾਂ ਪ੍ਰੂਨਿੰਗ ਕਹਿ
ਹਾਂਜੀ ਹਾਂਜੀ, ਹੋਈ ਜੀ ਗੱਲ ਜੀ। ਹਾਂਜੀ ਜੀ ਹਾਂ, ਸੰਗਾਈ ਲਾ ਲਓ ਜੀ,
ਹਾਂ ਹਾਂ, ਸਹੀ ਗੱਲ ਆ।
ਲਓ, ਕੀ
ਹਾਂ,
ਜਿੱਦਾਂ ਹਰੇਕ ਚੀਜ਼ ਦੀ ਸੰਗਾਈ ਕਰਦੇ ਫਲ ਜ਼ਿਆਦਾ
ਕੀ ਕਹਿ ਸਕਦੇ ਹੁਣ।
ਚੰਗਾਈ ਕਰਦੇ।
ਲੱਗਦਾ ਜੀ।
ਹੂੰ।
ਅੱਛਾ ਜੀ,
ਹਾਂਜੀ ਹਾਂਜੀ, ਮੰਨ ਲਓ ਆੜੂ ਆ ਕਾਲਾ ਕਾਂਡ ਸੰਡ ਕਰ ਦੋ ਜੀ, ਹੈ ਨਾ।
ਜਾਣੀ ਹੁਣ ਸਾਡੇ ਤੇ ਤੁਸੀਂ ਜਦੋਂ ਸਵਾਲ ਸਾਨੂੰ ਇਹ ਕਰੋਗੇ ਵੀ ਇਹ ਅਸੀਂ ਕਿੱਥੇ ਕਰੀਏ, ਕਿੱਦਾਂ ਕਰੀਏ, ਯਾਰ ਸਿੰਪਲ ਜੀ ਕਹਾਣੀ ਆ, ਤੁਸੀਂ ਸਾਰੀ ਕਣਕ 'ਚ ਨਾ ਕਰਕੇ ਦੇਖਿਓ ਇੱਦਾਂ, ਜਿਹੜੀ ਗੱਲ ਆਪਾਂ ਵਾਰ-ਵਾਰ ਕਹੀ ਦੀ ਆ, ਤੁਸੀਂ ਕਣਕ ਦੇ ਆਪਣੀ ਦੇ ਥੋੜ੍ਹੇ ਜਿਹੇ ਹਿੱਸੇ 'ਚ ਕਰ ਲਈਓ, ਜਿਵੇਂ ਇੱਕ ਕਿਆਰੇ 'ਚ ਕਰ ਲਓ, ਅੱਧੇ 'ਚ ਕਰ ਲਓ, ਥੋੜ੍ਹੇ ਜਿਹੇ ਹਿੱਸੇ 'ਚ ਕਰਕੇ ਦੇਖੋ, ਉੱਥੇ ਨਿਸ਼ਾਨ ਲਾ ਲਿਓ ਵੀ ਇੱਥੇ ਤੱਕ ਬੱਕਰੀਆਂ ਨੂੰ ਖਵਾਈ ਹੈ।
ਹਾਂਜੀ ਉਹਦਾ ਫਟਾਰਾ ਦੇਖ ਲਿਓ ਜੀ, ਉਹਦਾ ਬੂਟਾ ਦੇਖ ਲਿਓ ਕਿੰਨਾ ਕਰਦੇ ਆ।
ਹਾਂ, ਰੱਸੀ ਬੰਨ੍ਹ ਕੇ ਭਾਵੇਂ ਦੇਖ ਲਿਓ, ਤੇ ਉਹਦਾ ਹੀ ਬੂਟੇ ਨੂੰ ਤੁਸੀਂ ਦੂਸਰੇ ਨਾਲ ਬਾਕੀ ਨਾਲ ਕੰਪੇਅਰ ਕਰਕੇ ਦੇਖ ਲਈਓ।
ਹਾਂ ਹਾਂਜੀ, ਆਪੇ ਪਤਾ ਲੱਗ ਜਾਣਾ ਵੀ ਕੀ ਆ ਜੀ। ਹਾਂਜੀ ਹਾਂਜੀ ਹਾਂਜੀ।
ਤੋ ਅਗਰ ਕੋਈ ਜ਼ਿਆਦਾ 'ਚ ਕਰ ਸਕਦਾ ਉਹ ਜ਼ਰੂਰ ਕਰ ਲਵੇ, ਉਹ ਤੁਹਾਡੀ ਖੁਸ਼ੀ ਹੈ ਆਪਣੀ, ਪਰ ਅਸੀਂ ਤੁਹਾਨੂੰ ਇੰਨੀ ਹੀ ਸਲਾਹ ਜਿਹੜੀ ਹੈ ਦੇਵਾਂਗੇ ਕਿ ਤੁਸੀਂ ਆਪਣਾ ਜਿਹੜਾ ਜਿਹੜਾ ਹੈਗਾ ਆ ਉਹ ਕਣਕ ਦੇ ਵਿੱਚ ਜਿਹੜਾ ਆਹ ਐਕਸਪੈਰੀਮੈਂਟ ਆ ਉਹ ਥੋੜ੍ਹੀ ਜਿਹੀ ਕਰਕੇ ਜ਼ਰੂਰ ਦੇਖਿਓ, ਇੱਕ ਅੱਧੇ ਖੇਤ 'ਚ ਕਰ ਲਓ, ਜ਼ਿਆਦਾ 'ਚ ਨਾ ਕਰਿਓ, ਪਰ ਕਰਕੇ ਦੇਖਿਓ ਤੇ ਤੁਹਾਨੂੰ ਇਹਦਾ ਰਿਜ਼ਲਟ ਵੀ ਜਿਹੜਾ ਉਹ ਮਿਲ ਜੂਗਾ।
ਆਹ ਦੇਖੋ ਜੀ, ਹੁਣ ਬੱਕਰੀਆਂ ਕਿੱਦਾਂ ਬਹਿ ਗਈਆਂ ਵਿੱਚ, ਦੇਖੋ ਜੀ ਬੈਠੇ ਸਾਰੇ ਰੱਜ ਪੁੱਜ ਕੇ ਬੈਠੀਆਂ ਇੱਥੇ ਬਹੁਤ ਨਾ।
ਹਾਂ ਬਿਲਕੁਲ, ਹਾਂ ਰਾਜੀਆਂ ਪਈਆਂ ਬੈਠੀਆਂ ਆ, ਕੁਛ ਤਾਂ ਲੇਲੇ ਦਿਸਣ ਵੀ ਨਹੀਂ ਡਏ, ਕਿਉਂਕਿ ਕਣਕ ਜਿਹੜੀ ਆ, ਕਣਕ ਵੀ ਡੇਢ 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 ਫੁੱਟ ਤੋਂ ਵੱਡੀ ਹੋ ਚੁੱਕੀ ਆ।
ਹਾਂਜੀ ਹਾਂਜੀ ਹਾਂਜੀ, ਥੱਲੇ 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 ਬੈਠੇ ਇੱਧਰ ਦੇਖੋ ਜੀ ਬੱਕਰੀਆਂ ਬੱਕਰੀਆਂ ਕਿੱਧਰ ਵੀ।
ਤਾਂ ਹੁਣ ਜਦੋਂ ਕਣਕ ਹੀ ਐਡੀ ਹੋ ਗਈ ਆ ਤਾਂ ਮਤਲਬ ਛੋਟੇ ਛੋਟੇ ਲੇਲੇ ਬੈਠੇ ਦਿਸਦੇ ਵੀ ਨਹੀਂ ਗੇ।
ਹਾਂਜੀ, ਨਹੀਂ ਦੱਸਦੇ ਜੀ।
ਭਾਜੀ ਧਿਆਨ ਨਾਲ ਲੈ ਜਿਓ ਭਾਈ, ਇਕੱਠੇ ਕਰਕੇ ਗਿਣ ਕੇ ਲਿਜਾਇਓ, ਠੀਕ ਹੈ ਨਾ।
ਨਹੀਂ ਨਹੀਂ, ਠੀਕ ਹੈ, ਠੀਕ ਹੈ, ਸਹੀ ਗੱਲ ਹੈ।
ਉਹ ਇਦਾਂ ਹੁੰਦਾ ਵੀ ਮੁੜਨਾ ਹੋਵੇ ਤੁਹਾਡਾ ਜਾਨਵਰ ਹੀ ਘੱਟ ਜਾਏ। ਇਹ ਅੱਛਾ, ਇਹਨੂੰ ਹੁਣ ਆਪਾਂ ਇਸ ਤੋਂ ਬਾਅਦ ਕੋਈ ਯੂਰੀਆ ਨਹੀਂ,
ਸਹੀ।
ਨਹੀਂ ਜੀ,
ਕੋਈ ਖਾਦ ਨਹੀਂ, ਕੋਈ ਸਪਰੇਅ ਨਹੀਂ ਕਰਨੀ, ਹੁਣ ਇਹਨੂੰ ਕੋਈ ਲੋੜ ਨਹੀਂ।
ਨਹੀਂ ਜੀ, ਕੋਈ ਲੋੜ ਹੀ ਨਹੀਂ ਇਹਨੂੰ ਬਸ ਜੀ। ਹਾਂਜੀ, ਨਹੀਂ ਬਸ ਜੀ।
ਠੀਕ ਆ, ਹੁਣ ਇੱਕ ਤਰ੍ਹਾਂ ਨਾਲ ਆਪਾਂ ਇਹਦੀ ਉਹ ਛੰਗਾਈ ਕਰ, ਠੀਕ ਆ।
ਹਾਂ, ਸੰਗਾਈ ਕਰ ਦਿੱਤੀ ਆ ਜੀ। ਹਾਂ, ਸੰਗਾਈ ਤਾਂ ਜ਼ਰੂਰੀ, ਜਿੱਦਾਂ ਮੰਨ ਲਓ ਹਲਦੀ ਦੀ ਆ ਜੀ, ਹਲਦੀ ਜੇ ਆਪਣੀ ਹੈ ਨਾ ਕਰੂੰਬਲਾਂ ਕਰਦੀ ਆ, ਉਹਦਾ ਫਟਾਰਾ ਜ਼ਿਆਦਾ ਹੁੰਦਾ, ਵਿੱਚੋਂ ਕਰੂੰਬਲ ਖਿੱਚਦੀ ਦੀ ਆ ਜੀ ਹੈ ਨਾ, ਉਹਦਾ ਵਾਧਾ ਰੋਕਣਾ ਹੁੰਦਾ ਜੀ।
ਹੂੰ
ਹੁਣ ਇਹਦਾ ਵੀ ਜਿਹੜੀ ਉੱਤੋਂ ਹੁਣ ਕਟਾਈ ਹੋ ਗਈ, ਉੱਤੋਂ ਵਾਧਾ ਰੋਕਿਆ ਜੀ, ਮਤਲਬ ਉਹਨੇ ਥੱਲੇ ਨਿਕਲ ਆਉਣੇ ਸੂਏ ਜੀ ਉਹਨੇ, ਮਤਲਬ ਬਰਾਬਰੋਂ ਫਟਾਰਾ ਹੋ ਜਾਂਦਾ ਜਿੱਦਾਂ ਹੀ, ਜ਼ਰੂਰੀ ਆ ਜੀ ਫਟਾਰਾ।
ਹੂੰ ਹੂੰ
ਜਿੱਦਾਂ ਤੁਸੀਂ ਦੇਖਦੇ ਹੋ ਉਹ ਫੇਰਦੇ ਆ ਮਗਰ ਦੀ।
ਕਣਕ ਦੀ ਕੁਆਲਿਟੀ ਬਣੀ ਰਹਿੰਦੀ ਆ?
ਹਾਂਜੀ ਹਾਂਜੀ, ਕਣਕ ਦੀ ਸਾਗਾ ਵਧੀਆ ਬਣਨੀ ਹੈ ਇਹ ਜੀ।
ਅੱਛਾ ਜੀ, ਕਣਕ ਦੀ ਕੁਆਲਿਟੀ ਵਧੀਆ ਬਣੀ,
ਹਾਂਜੀ ਹਾਂਜੀ, ਕਣਕ ਤਾਂ ਜੀ ਫਰਵਰੀ ਦਾ ਮਹੀਨਾ ਵੀ ਜੇ ਖਾ ਜਾਣ ਤਾਂ ਵੀ ਇੱਕਦਮ ਹੀ ਫਟਾਰਾ ਬਾਅਦ ਚ ਹੋ ਜਾਂਦਾ ਜੀ। ਫਰਵਰੀ ਦਾ ਮਹੀਨਾ ਵੀ ਜੇ ਖਾ ਜਾਵੇ ਤਾਂ ਵੀ ਕੋਈ ਚੱਕਰ ਨਹੀਂ ਜੀ।
ਦਿੱਕਤ ਨਹੀਂ ਗੀ ਕੋਈ।
ਹਾਂਜੀ ਹਾਂਜੀ, ਨਹੀਂ ਜੀ, ਫਟਾਰਾ ਬਹੁਤ ਛੇਤੀ ਹੁੰਦਾ ਜੀ, ਉਹਨਾਂ ਛੇਤੀ ਰਲਣਾ ਜੀ।
ਇਸ ਵੀਡੀਓ ਦੇ ਵਿੱਚ ਜੇ ਕੋਈ ਤੁਹਾਡਾ ਸਵਾਲ ਹੋਵੇ ਉਹ ਫੋਨ ਕਰਕੇ ਪੁੱਛ ਲੈਣਾ, ਕਮੈਂਟ ਕਰਕੇ ਪਲੀਜ਼ ਸਵਾਲ ਨਾ ਪੁੱਛਿਓ, ਫੋਨ ਕਰ ਲਿਓ ਜੇ ਕੋਈ ਕਰਨਾ ਚਾਹੁੰਦਾ, ਚਾਹੇ ਸਾਨੂੰ ਕਰ ਲਓ, ਚਾਹੇ ਭਾਈ Dalbir Singh maheru ਉਹਨਾਂ ਨੂੰ ਕਰ ਲਓ, ਕੋਈ ਚੱਕਰ ਨਹੀਂ, ਇੱਕ ਹੀ ਗੱਲ ਹੈ। ਤੁਸੀਂ ਜਦੋਂ ਮਰਜ਼ੀ ਜਿਹੜਾ ਸਵਾਲ ਆਪਣਾ ਕਰ ਲਈਓ। ਤੇ ਇਹਦਾ ਤੁਹਾਨੂੰ ਜਿਹੜਾ ਤਕਰੀਬਨ ਅਸੀਂ ਇਹਦੇ ਬਾਰੇ ਗੱਲਾਂ ਕਰਤੀਆਂ, ਕੋਈ ਗੱਲ ਰਹਿੰਦੀ ਤਾਂ ਨਹੀਂ?
ਨਹੀਂ ਜੀ।
ਤੇ ਜੁੜੇ ਰਹੋ PR Panjab ਦੇ ਨਾਲ, ਇੱਕ ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਹਾਂ, ਨਵਾਂ ਬਲੌਗ ਬਣਾਉਂਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਫਤਿਹ।
ਫਤਿਹ।
ਫਤਿਹ।